ਡੋਨਾਲਡ ਟਰੰਪ ਨੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਦੱਸ ਦਈਏ ਕਿ ਜਿਹੜੇ ਲੋਕ ਅਮਰੀਕਾ ਦੀ ਨਾਗਰਿਕਤਾ ਲੈਣ ਵਾਸਤੇ ਸਕਸ਼ਮ ਨੇ, ਤਾਂ ਉਹਨਾਂ ਦੇ ਲਈ ਇਹ ਖਬਰ ਬੇਹੱਦ ਖਾਸ ਹੈ। ਦੱਸ ਦਈਏ ਕਿ ਟਰੰਪ ਨੇ ਇੱਕ ਨਵੀਂ ਗੋਲਡ ਕਾਰਡ ਯੋਜਨਾ ਦੇ ਬਾਰੇ ਦੱਸਿਆ ਹੈਗਾ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮੰਗਲਵਾਰ ਯਾਨੀ ਕਿ 25 ਫਰਵਰੀ ਨੂੰ ਇੱਕ ਨਵੀਂ ਗੋਲਡ ਕਾਰਡ ਯੋਜਨਾ ਦੀ ਘੋਸ਼ਣਾ ਕੀਤੀ ਹੈ, ਜੋ ਕਿ 5 ਮਿਲੀਅਨ ਡਾਲਰ ਦੇ ਵਿੱਚ ਵੇਚੀ ਜਾਵੇਗੀ। ਇਸ ਰਾਹੀਂ ਦੱਸ ਦਈਏ ਕਿ ਅਪਰਵਾਸੀਆਂ ਦੇ ਲਈ ਅਮਰੀਕਾ ਦੀ ਨਾਗਰਿਕਤਾ ਲੈਣੀ ਹੋਰ ਵੀ ਆਸਾਨ ਹੋ ਜਾਵੇਗੀ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਹੀ ਖਾਸ ਹੈ, ਜਿਹੜੇ ਲੋਕ ਅਮਰੀਕਾ ਦੀ ਨਾਗਰਿਕਤਾ ਲੈਣਾ ਚਾਹੁੰਦੇ ਨੇ, ਉੱਥੇ ਦੇ ਵਸਨੀਕ ਬਣਨਾ ਚਾਹੁੰਦੇ ਨੇ। ਦਰਅਸਲ ਗ੍ਰੀਨ ਕਾਰਡ ਦਾ ਪ੍ਰੀਮੀਅਮ ਜਿਹੜਾ ਕਿ ਵਰਜਨ ਹੋਵੇਗਾ ਤੇ ਜਿਸ ਦੇ ਨਾਲ ਨਾ ਸਿਰਫ ਗ੍ਰੀਨ ਕਾਰਡ ਵਾਲੇ ਵਿਦੇਸ਼ ਅਧਿਕਾਰ ਮਿਲਣਗੇ, ਬਲਕਿ ਅਮੀਰ ਅਪਰਵਾਸੀਆਂ ਨੂੰ ਅਮਰੀਕਾ ਦੇ ਵਿੱਚ ਨਿਵੇਸ਼ ਕਰਕੇ ਨਾਗਰਿਕਤਾ ਲੈਣ ਦਾ ਮੌਕਾ ਵੀ ਪ੍ਰਾਪਤ ਹੋਵੇਗਾ। ਦੱਸ ਦਈਏ ਕਿ ਓਵਲ ਆਫਿਸ ਦੇ ਵਿੱਚ ਵਪਾਰ ਮੰਤਰੀ ਜਿਹੜੇ ਕਿ ਹੋਵਰਡ ਲੁਟਨੀਕ ਦੇ ਨਾਲ ਕਾਰਜਕਾਰੀ ਹੁਕਮਾਂ ਦੇ ਉੱਤੇ ਜਿਹੜੇ ਕਿ ਹਸਤਾਖਰ ਕਰਦੇ ਹੋਏ ਟਰੰਪ ਨੇ ਕਿਹਾ ਸੀਗਾ ਕਿ ਅਸੀਂ ਇੱਕ ਗੋਲਡ ਕਾਰਡ ਵੇਚਣ ਜਾ ਰਹੇ ਹਾਂ। ਤੁਹਾਡੇ ਕੋਲ ਗ੍ਰੀਨ ਕਾਰਡ ਹੁੰਦਾ ਹੈ, ਪਰ ਇਹ ਗੋਲਡ ਕਾਰਡ ਹੈ। ਇਸ ਦੀ ਕੀਮਤ ਤਕਰੀਬਨ 5 ਮਿਲੀਅਨ ਡਾਲਰ ਹੋਵੇਗੀ ਤੇ ਇਹ ਤੁਹਾਨੂੰ ਗ੍ਰੀਨ ਕਾਰਡ ਵਰਗੇ ਵਿਸ਼ੇਸ਼ ਅਧਿਕਾਰ ਦਿੱਤੇ ਜਾਣਗੇ। ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਹੈਗੀ ਹੈ ਕਿ ਇਹ ਨਾਗਰਿਕਤਾ ਦੇ ਲਈ ਇੱਕ ਨਵਾਂ ਰਾਹ ਖੁੱਲ੍ਹੇਗਾ। ਅਮੀਰ ਲੋਕ ਇਹ ਕਾਰਡ ਖਰੀਦ ਕੇ ਅਮਰੀਕਾ ਆਉਣਗੇ, ਇੱਥੇ ਨਿਵੇਸ਼ ਕਰਨਗੇ ਅਤੇ ਬਹੁਤ ਸਾਰੇ ਰੋਜ਼ਗਾਰ ਪੈਦਾ ਕਰਨਗੇ। ਦੱਸ ਦਈਏ ਕਿ ਟਰੰਪ ਨੇ ਐਲਾਨ ਕੀਤਾ ਹੈਗਾ ਕਿ ਇਹ ਪ੍ਰੋਗਰਾਮ ਅਗਲੇ 2 ਹਫ਼ਤਿਆਂ ਦੇ ਵਿੱਚ ਸ਼ੁਰੂ ਕੀਤਾ ਜਾਵੇਗਾ। ਉਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਉਹਨਾਂ ਦੇ ਪ੍ਰਸ਼ਾਸਨ ਨੂੰ ਇਸ ਦੇ ਲਈ ਕਾਂਗਰਸ ਦੀ ਮਨਜ਼ੂਰੀ ਦੀ ਲੋੜ ਨਹੀਂ ਹੋਵੇਗੀ। ਹਾਲਾਂਕਿ ਅਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਹੈਗਾ ਕਿ ਇਹ ਯੋਜਨਾ ਕਿਵੇਂ ਲਾਗੂ ਕੀਤੀ ਜਾਵੇਗੀ। ਪਰ ਤੁਹਾਨੂੰ ਦੱਸ ਦੇ ਕਿ ਵਪਾਰ ਮੰਤਰੀ ਹੋਵਰਡ ਲੁਟਨੀਕ ਦੇ ਸੁਝਾਅ ਨੇ ਦਿੱਤਾ ਹੈਗਾ ਕਿ ਨਵੀਂ ਗੋਲਡ ਕਾਰਡ ਯੋਜਨਾ ਮੌਜੂਦਾ ਜਿਹੜੀ ਕਿ ਇਮੀਗ੍ਰੇਟ ਇਨਵੈਸਟਰ ਪ੍ਰੋਗਰਾਮ ਦੀ ਥਾਂ ਲੈ ਸਕਦੀ ਹੈਗੀ ਹੈ। ਤਾਂ EB-5 programme ਅਪਰਵਾਸੀ ਨਿਵੇਸ਼ਕਾਂ ਨੂੰ ਅਮਰੀਕੀ ਕਾਰੋਬਾਰਾਂ ਦੇ ਵਿੱਚ ਨਿਵੇਸ਼ ਕਰਕੇ ਗ੍ਰੀਨ ਕਾਰਡ ਲੈਣ ਦੀ ਇਜਾਜ਼ਤ ਦਿੰਦਾ ਹੈ। ਲੁਟਨੀਕ ਨੇ ਇਹ ਵੀ ਗੱਲ ਆਖੀ ਹੈਗੀ ਹੈ ਕਿ ਗੋਲਡ ਕਾਰਡ ਦੇ ਬਦਲੇ ਮਿਲਣ ਵਾਲਾ ਪੈਸਾ ਸਿੱਧਾ ਅਮਰੀਕੀ ਸਰਕਾਰ ਨੂੰ ਜਾਵੇਗਾ, ਜਿਸ ਦੇ ਨਾਲ ਇਹ ਪ੍ਰਕਿਰਿਆ ਹੋਰ ਵੀ ਆਸਾਨ ਹੋ ਜਾਵੇਗੀ। ਟਰੰਪ ਨੇ ਗੱਲ ਆਖੀ ਹੈਗੀ ਹੈ, ਜੋ ਐਲਾਨ ਕੀਤਾ ਉਸ ਦੇ ਮੁਤਾਬਕ ਦੱਸਦੇ ਕਿ ਟਰੰਪ ਨੇ ਕਿਹਾ ਹੈਗਾ ਕਿ ਅਸੀਂ EB-5 programme ਨੂੰ ਖਤਮ ਕਰਕੇ ਟਰੰਪ ਗੋਲਡ ਕਾਰਡ ਲਿਆਉਣ ਜਾ ਰਹੇ ਹਾਂ ਤੇ ਇਸ ਯੋਜਨਾ ਦੇ ਤਹਿਤ ਅਪਰਵਾਸੀ 5 ਮਿਲੀਅਨ ਡਾਲਰ ਦੀ ਰਕਮ ਅਮਰੀਕੀ ਸਰਕਾਰ ਨੂੰ ਦੇ ਕੇ ਬ੍ਰਾਂਚ ਪ੍ਰਕਿਰਿਆ ਤੋਂ ਬਚ ਜਾਣਗੇ ਤੇ ਜਿਸ ਦੇ ਨਾਲ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹ ਵਿਸ਼ਵ ਜਿਹੜੇ ਕਿ ਵਿਸ਼ਵ ਸਤਰੀ ਨਾਗਰਿਕ ਨੇ। ਤਾਂ ਟਰੰਪ ਨੇ ਅੱਗੇ ਇਹ ਵੀ ਕਿਹਾ ਹੈਗਾ ਕਿ ਗੋਲਡ ਕਾਰਡ ਯੋਜਨਾ ਦੇ ਰਾਹੀਂ ਇਕੱਤਰ ਕੀਤੀ ਗਈ ਰਕਮ ਨੂੰ ਅਮਰੀਕੀ ਵਿੱਤੀ ਘਾਟ ਘਟਾਉਣ ਦੇ ਲਈ ਵਰਤਿਆ ਜਾਵੇਗਾ। ਉਹਨਾਂ ਨੇ ਗੱਲ ਆਖੀ ਹੈ ਕਿ ਉਹ ਅਮਰੀਕਾ ਦੇ ਵਿੱਚ ਨਿਵੇਸ਼ ਕਰ ਸਕਣਗੇ ਅਤੇ ਅਸੀਂ ਉਹਨਾਂ ਦੇ ਪੈਸੇ ਦੇ ਨਾਲ ਆਪਣੇ ਵਿੱਤੀ ਘਾਟ ਨੂੰ ਘਟਾ ਸਕਦੇ ਹਾਂ। ਤਾਂ ਵੱਡਾ ਐਲਾਨ ਜਿਹੜਾ ਕਿ ਟਰੰਪ ਦੇ ਵੱਲੋਂ ਕੀਤਾ ਗਿਆ ਹੈਗਾ। ਦੱਸ ਦਈਏ ਕਿ ਅਮਰੀਕੀ ਅਰਥ ਵਿਵਸਥਾ ਦੇ ਉੱਤੇ ਵੀ ਜਿਹੜਾ ਕਿ ਇਸ ਦਾ ਅਸਰ ਪਵੇਗਾ। ਤਾਂ ਜਿਹੜੇ ਲੋਕ ਉੱਥੇ ਨਾਗਰਿਕ ਲੈਣਾ ਚਾਹੁੰਦੇ ਨੇ, ਨਾਗਰਿਕਤਾ ਲੈਣਾ ਚਾਹੁੰਦੇ ਨੇ ਅਮਰੀਕਾ ਦੇ ਵਿੱਚ, ਤਾਂ ਇਹ ਖਬਰ ਉਹਨਾਂ ਦੇ ਲਈ ਬੇਹੱਦ ਖਾਸ ਹੈ।